Hello, sat sri akal ji, ਸਵਾਗਤ ਹੈ ਤੁਹਾਡਾ ਕਲੇਰ ਫੈਮਿਲੀ ਬਲੌਗ ਵਿੱਚ। ਲਓ ਜੀ, ਅੱਜ ਆਪਣੇ ਢੂਲਾ ਜਿਹੜਾ ਖੁੱਲ ਰਿਹਾ ਹੈਗਾ ਦਿਖਾਉਣੇ ਤੁਹਾਨੂੰ। ਕੁਛ ਕੁ ਖੁੱਲ ਗਿਆ, ਕੁਛ ਕੁ ਹਜੇ ਰਹਿੰਦਾ। ਆਹ ਦੇਖੋ, ਇੱਧਰਲਾ ਖੁੱਲ ਗਿਆ, ਗਾਡਰ ਹਜੇ ਰਹਿੰਦੇ ਨੇ ਕੱਢਣੇ। ਠੀਕ ਆ ਜੀ, ਅੰਦਰੋਂ ਵੀ ਦਿਖਾਉਂਦੇ ਤੁਹਾਨੂੰ। ਆਹ ਦੇਖੋ, ਇੱਧਰ ਵੀ ਖੁੱਲ ਗਿਆ ਢੂਲਾ। ਠੀਕ ਹੈ ਜੀ, ਤੇ ਇਹ ਵਾਲਾ ਵੀ ਜਿਹੜਾ ਢੂਲਾ ਖੁੱਲ ਗਿਆ। ਠੀਕ ਹੈ ਜੀ, ਪੌੜੀਆਂ ਵਾਲਾ ਵੀ ਜਿਹੜਾ ਸੀਗਾ ਖੁੱਲ ਗਿਆ। ਠੀਕ ਹੈ ਜੀ, ਇੱਧਰ ਤੋਂ ਤੇ ਬਾਥਰੂਮ ਦਾ ਵੀ ਢੂਲਾ ਖੁੱਲ ਗਿਆ, ਇੱਧਰ ਰਹਿ ਗਿਆ। ਇਹ ਵੀ ਰਹਿੰਦਾ ਹਜੇ, ਅੱਧਾ ਕੁ ਖੁੱਲ ਗਿਆ, ਅੱਧਾ ਕੁ ਰਹਿੰਦਾ ਹਜੇ। ਹਾਂ ਦੇਖੋ, ਇੱਧਰ ਵੀ ਹਜੇ ਰਹਿੰਦਾ ਏ, ਬਾਕੀ ਤਾਂ ਹਜੇ ਸਾਰਾ ਪਿਆ। ਬਰਾਂਡੇ ਆਪਣੇ ਲੋਬੀ ਦਾ, ਕਿਚਨ ਦਾ, ਡਰਾਇੰਗ ਰੂਮ ਦਾ, ਪੋਰਚ ਦਾ ਤੇ ਬਾਥਰੂਮ ਦਾ। ਹਾਂ, ਆ ਸੀ। ਆਹ ਦੇਖੋ, ਦੇਖੋ ਨੀਚੇ ਸਾਰਾ ਸਮਾਨ ਪਿਆ ਆਪਣੇ ਢੁੱਲੇ ਦਾ ਕੰਮ ਜਿਹੜਾ ਢੁੱਲੇ ਬੜਾ ਢੁੱਲਿਆਂ ਦਾ ਅੱਜ ਅੱਜ ਹੋ ਜਾਊਗਾ, ਅੱਜ ਖੁੱਲ ਜੂ ਸ਼ਾਮ ਤੱਕ। ਆਹ ਦੇਖੋ, ਪੋਰਚ ਦਾ ਵੀ ਖੁੱਲ ਗਿਆ। ਇੱਥੇ ਆਪਣਾ ਐਂਟਰੈਂਸ ਆ ਗਿਆ, ਤਾਂ ਕਰਕੇ ਆਪਾਂ ਨੂੰ ਸ਼ੈੱਡ ਜਿਹੜਾ ਚੱਕਣਾ ਪੈਣਾ ਸਾਰਾ। ਉੱਪਰ ਆਈ ਸੀ ਮੈਂ, ਉੱਧਰ ਨਿਸ਼ਾਨ ਚੜਾ ਰਿਹਾ ਪਤੰਗ। ਕਿੰਨਾ ਮਰਜ਼ੀ ਜਵਾਕਾਂ ਨੂੰ ਹੋਏ, ਪਰ ਇਹਦਾ ਅੱਜ ਚੜਾਇਆ, ਚੜਾਉਂਦਾ ਨਹੀਂ ਹੈਗਾ। ਬਸੰਤ ਚਲੀ ਵੀ ਗਈ ਹੈਨਾ, ਲੰਘ ਗਿਆ ਬਸੰਤ, ਪਰ ਬੱਚਿਆਂ ਨੂੰ ਹਜੇ ਵੀ ਉਨਾ ਹੀ ਕਰੇਜ਼ ਆ ਪਤੰਗਾਂ ਦਾ। ਪਰ ਇਹਨਾਂ ਕੋਲ ਡੋਰਾਂ ਦੂਜੀਆਂ ਨੇਗੀਆਂ, ਸਿੰਪਲ ਡੋਰਾਂ ਨੇ, ਦੂਸਰੀਆਂ ਨਹੀਂ ਹੈਗੀਆਂ ਚਾਈਨਾ ਦੀਆਂ। ਤੇ ਜ਼ਰੂਰੀ ਹੈ ਜੀ ਹਨਾ, ਆਪਦੇ ਬੱਚਿਆਂ ਕੋਲ ਦੇਖਿਆ ਕਰੋ, ਧਿਆਨ ਰੱਖਿਆ ਕਰੋ ਵੀ ਕਿਹੜੀ ਡੋਰ ਆ, ਕਿਉਂਕਿ ਇਸ ਵਾਰ ਬਹੁਤ ਨੁਕਸਾਨ ਹੋਇਆ, ਪੰਛੀਆਂ ਦਾ ਵੀ ਹੋਇਆ, ਬੱਚਿਆਂ ਦਾ ਵੀ ਹੈ ਨਾ, ਬੱਚਿਆਂ ਦੀਆਂ ਵੀ ਜਾਨਾਂ ਗਈਆਂ ਨੇਗੀਆਂ, ਤੇ ਤਾਂ ਕਰਕੇ ਧਿਆਨ ਰੱਖਿਆ ਕਰੋ। ਮੈਂ ਦਿਖਾਉਂਦੀ ਤੁਹਾਨੂੰ ਬੈਕ ਕੈਮਰੇ ਨਾਲ ਪਤੰਗ ਚੜਾ ਰਿਹਾ ਨਿਸ਼ਾਨ, ਬੈਕ ਕੈਮਰੇ ਨਾਲ ਦਿਖਾਉਂਦੀ ਤੁਹਾਨੂੰ। ਉਹ ਦੇਖੋ ਨਿਸ਼ਾਨ, ਹੈਲੋ ਕਰਦੇ ਨਿਸ਼ਾਨ, ਹੈਲੋ। ਪਤੰਗ ਚੜਾ ਰਿਹਾ। ਆ ਸੀਗਾ ਨਿਸ਼ਾਨ ਦਾ ਪਤੰਗ। ਆ ਦੇਖੋ ਪਤੰਗ ਗਿਆ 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 ਗਿਆ। ਖਿੱਚ ਲੈ, ਖਿੱਚ ਲੈ ਡੋਰ, ਖਿੱਚ ਲੈ ਡੋਰ, ਖਿੱਚ ਲੈ ਡੋਰ, ਐ ਕਰਕੇ ਖਿੱਚ ਲੈ।
ਬਸ ਆ ਦੇਖੋ, ਚੜਾਉਣਾ ਨਹੀਂ ਆਉਂਦਾ ਵਿਚਾਰੇ ਨੂੰ। ਕੀ ਆ ਗਿਆ? ਹੁਣ ਆਪਾਂ ਚੱਲਦੇ ਹਾਂ ਥੱਲੇ। ਤੇ ਦੇਖੋ ਆਹ ਵਾਲੀ ਜੈਕਟ ਮੇਰੀ ਨਾ ਪਤਾ ਹੀ ਨਹੀਂ ਲੱਗਿਆ, ਇਸ ਵਾਰ ਕੱਪੜਿਆਂ 'ਚ ਹੀ ਰਹਿ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਤੇ ਵੀ ਇਹ ਵੀ ਹੈਗੀ ਮੇਰੇ ਕੋਲ, ਯਾਦ ਵੀ ਨਹੀਂ ਆਈ, ਦਿਖੀ ਵੀ ਨਹੀਂ ਇਸ ਸਾਲ ਕੱਪੜਿਆਂ 'ਚ, ਮੈਨੂੰ ਜਮਾਂ ਵੀ ਨਹੀਂ ਪਤਾ ਲੱਗਿਆ। ਲਓ ਜੀ, ਅੱਜ ਆਪਣੇ ਢੂਲਾ ਜਿਹੜਾ ਖੁੱਲ ਗਿਆ ਤੇ ਹੁਣ ਆਪਣੇ ਕੱਲ ਨੂੰ ਹੋਊਗਾ ਮੂਹਰਾ ਫਰੰਟ ਦਾ ਕੰਮ ਹੋਊਗਾ, ਠੀਕ ਆ ਜੀ। ਤੇ ਉਸ ਤੋਂ ਬਾਅਦ ਫਿਰ ਆਪਣੇ ਅਗਲੇ ਦਿਨ ਹੋਊਗਾ ਪਰਸੋਂ ਨੂੰ, ਜਾਣੀ ਕਿ ਢੂਲਿਆਂ ਦਾ ਕੰਮ ਸ਼ੁਰੂ ਹੋ ਜੂ, ਢੂਲੇ ਦਾ ਢੂਲਾ ਬੰਨਿਆ ਜਾਊਗਾ, ਫਿਰ ਜਾਲ ਪੈ ਜਾਊਗਾ, ਬਸ ਫਿਰ ਲਾਸਟ ਚ ਲੈਂਟਰ, ਫਿਰ ਆਪਣੇ ਪਲਸਤਰ ਦੀ ਤਿਆਰੀ ਹੋ ਜਾਊਗੀ, ਠੀਕ ਆ ਜੀ, ਫਿਟਿੰਗ ਵਗੈਰਾ ਹੋ ਜਾਊਗੀ। ਇਸ ਤਰ੍ਹਾਂ ਕਰਕੇ ਸਾਰੇ ਕੰਮ ਹੋ ਜਾਣਗੇ। ਪੌੜੀਆਂ ਪਾਣੀਆਂ ਦਾ ਸਾਰਾ ਢੂਲਾ ਜਿਹੜਾ ਖੁੱਲ ਗਿਆ, ਠੀਕ ਆ ਜੀ। ਇਸ ਤਰ੍ਹਾਂ ਇੱਥੇ ਵੀ ਬਹੁਤ ਵੱਡੀ ਚੌਂਕੀ ਹੈਗੀ ਤੇ ਆਹ ਵਾਲੀ ਵੀ ਬਹੁਤ ਵੱਡੀ ਚੌਂਕੀ, ਇੱਥੇ ਮੈਂ ਆਸਾਨੀ ਨਾਲ ਪੌਟ ਪੂਟ ਰੱਖੂੰਗੀ, ਠੀਕ ਆ ਜੀ। ਚੱਲਦੇ ਆਪਾਂ ਹੁਣ ਅੰਦਰ, ਸਬਜ਼ੀ ਸੁਬਜੀ ਬਣਾਉਣੇ ਆ। ਪਹਿਲਾਂ ਮੈਂ ਵੀਡੀਓ ਬਣਾ ਕੇ ਹਟੀ ਹਾਂ, ਇੱਕ ਅਪਲੋਡ ਕੀਤੀ ਹੋਈ ਆ, ਅਪਲੋਡ ਤੇ ਲਾਈ ਹੋਈ ਹੈਗੀ। ਬਾਬਾ ਜੀ ਲੱਗ ਗਏ ਮੰਦਰ 'ਚ ਵੀ, ਗੁਰਦੁਆਰਾ ਸਾਹਿਬ ਵੀ ਪੜਨ। ਆ ਗਏ ਕਲੇਰ ਸਾਹਿਬ? ਆ ਗਏ, ਆ ਗਏ, ਆ ਗਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਆਇਆ ਨਹੀਂ ਬਾਈ ਜੀ?
ਆ ਕੇ ਮੁੜ ਗਏ ਬਾਈ ਉਹ ਤਾਂ।
ਮੋਟਰਸਾਈਕਲ ਘਰੇ, ਸਕੂਟਰੀ ਘਰੇ, ਉੱਥੇ ਖੜਾ ਕੇ ਜਾਊਂਗਾ। ਹਾਂ, ਕਰੇ ਆ ਗਿਆ ਬਾਈ ਮੈਂ।
ਪਤਾ ਨਹੀਂ ਬਾਈ ਮੈਨੂੰ ਤਾਂ।
ਠੀਕ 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 ਠੀਕ। ਭਾਈ ਸਕੂਟਰੀ ਕਰੇ ਖੜਾ, ਮੋਟਰਸਾਈਕਲ ਲੈ ਕੇ ਆ ਜਾਊਗਾ, ਪੁੱਛ ਲਿਆ ਚਲਾ ਕੇ।
ਆ ਕੇ ਮੁੜ ਗਏ। ਅੱਛਾ। ਲਓ ਜੀ, ਮਿੰਦਰ ਦਾ ਮੈਂ ਲੱਗੀ ਆ ਪੈਂਟ ਕੋਟ ਪ੍ਰੈਸ ਕਰਨ, ਕਿਉਂਕਿ ਉਹ ਜਾ ਰਿਹਾ ਕਿਸੇ ਮੈਰਿਜ ਤੇ, ਕੱਲ ਨੂੰ ਜਾਣਾ ਉਹਨੇ ਮੈਰਿਜ ਤੇ, ਤੇ ਉਹਦਾ ਪੈਂਟ ਕੋਟ ਮੈਂ ਪ੍ਰੈਸ ਕਰ ਰਹੀ ਹਾਂ, ਦਿਖਾ ਦਿੰਦੀ ਹਾਂ ਤੁਹਾਨੂੰ। ਇਹ ਵਾਲੀ ਟਾਈ ਹੈਗੀ, ਇੱਕ ਰੈੱਡ ਕਲਰ ਦੀ ਹੈ, ਦੋਨੋਂ ਪ੍ਰੈਸ ਕਰ ਦੂੰਗੀ ਮੈਂ, ਜਿਹੜੀ ਲਾਉਣੀ ਹੋ ਲਾ ਲੂ। ਤੇ ਉਹ ਹੈਗਾ ਉਹਦਾ ਬਲੈਕ ਪੈਂਟ ਕੋਟ, ਠੀਕ ਆ। ਵਾਈਟ ਇਹਦੇ ਨਾਲ ਮੈਂ ਸ਼ਰਟ ਕੀਤੀ ਆ, ਠੀਕ ਆ। ਲੈ ਵੀ ਮੈਂ ਕੋਟ ਵੀ ਕਰਤਾ ਤੇਰਾ ਪ੍ਰੈਸ।
ਚਲ ਪਾ ਦੇ ਇਹ ਚ। ਓਏ ਇਹਨਾਂ ਦੇਖੀ, ਓਏ ਟਾਈ ਕਿਹੜੀ ਸੋਹਣੀ ਲੱਗੂ, ਦੇਖੀ ਇਹਨਾਂ ਤੇ ਇਹਦੇ ਨਾਲ।
ਲੈ ਆਹ ਸ਼ਰਟ ਦੇਖ, ਮੈਨੂੰ ਤਾਂ ਸੱਤ ਦੇ ਹੱਥ ਨਾਲ ਬਾਈ ਧਿਆਨ ਰੱਖੀ ਆਪਦਾ।
ਠੀਕ ਆ, ਫੋਨ ਕਰ, ਚੱਕ ਲਿਆ ਕਰ ਤੇ ਕਰ ਦਿਆ ਕਰਨ ਵਾਲੇ ਫੋਨ। ਲਾਈਟ ਲਾਵਾਂ, ਲਾਈਟ ਵੀ ਨੀ ਲਾਈ ਅੱਜ ਤਾਂ। ਹੋਰ ਚੱਕ ਲਿਆ ਕਰ ਫੋਨ, ਟੈਨਸ਼ਨ ਹੋ ਜਾਂਦੀ ਆ। ਲਓ ਜੀ, ਪਿੰਦਰ ਚਲਿਆ ਗਿਆ, ਜਾਗੋ ਤੇ ਜਾਊਗਾ ਪਹਿਲਾਂ, ਉਹਦੇ ਦੋਸਤ ਦਾ ਵਿਆਹ, ਜਾਗੋ ਤੋਂ ਜਾ ਕੇ ਫਿਰ ਬਰਾਤ ਜਾਣਾ ਕੱਲ ਨੂੰ ਸੁਬਾਹ। ਹੁਣ ਤਾਂ ਕੱਲ ਨੂੰ ਸ਼ਾਮ ਨੂੰ ਹੀ ਆਊਗਾ ਇਹ। ਕੱਲ ਨੂੰ ਸ਼ਾਮ ਨੂੰ ਵੀ ਇਹਦਾ ਪਤਾ ਨਹੀਂ ਹੈਗਾ ਕਿਉਂਕਿ ਪਾਸਲੇ ਪਿੰਡ ਹੋਰ ਪਿੰਡ ਗਿਆ ਗਾ। ਠੀਕ ਆ ਜੀ, ਇਹਦਾ ਦੋਸਤ ਸਾਨੂੰ ਵੀ ਬੁਲਾਇਆ ਸੀ ਬਹੁਤ ਪਿਆਰ ਨਾਲ, ਜ਼ਬਰ ਮਤਲਬ ਜ਼ੋਰ ਨਾਲ ਕਹਿ ਕੇ ਗਿਆ ਸੀਗਾ ਸਾਨੂੰ ਵੀ ਵੀ ਆਂਟੀ ਅੰਕਲ ਤੁਸੀਂ ਦੋਨਾਂ ਨੇ ਆਉਣਾ, ਪਰ ਸਾਡੇ ਤੋਂ ਨਹੀਂ ਜਾ ਹੋਇਆ ਜੀ, ਤੁਹਾਨੂੰ ਪਤਾ ਹੀ ਹੈ ਘਰ ਦਾ ਕੰਮ ਚੱਲ ਰਿਹਾ ਹੈਗਾ ਤਾਂ ਕਰਕੇ ਹਨਾ। ਮੈਂ ਤਾਂ ਇੱਥੇ ਜਾਣਾ ਸੀਗਾ ਇੱਕ ਮੈਰਿਜ ਤੇ ਅੱਜ, ਉਹ ਵੀ ਨਹੀਂ ਮੇਰੇ ਤੋਂ ਤਾਂ ਜਾਇਆ ਗਿਆ ਹੈਗਾ ਕਿਉਂਕਿ ਕੰਮ ਚੱਲ ਰਿਹਾ ਹੈਗਾ, ਕਿਤੇ ਨਿਕਲੇ ਨਹੀਂ ਜਾਂਦਾ ਹੈਗਾ। ਜੀ ਤਾਂ ਬਥੇਰਾ ਕਰਦਾ, ਜੇ ਜਾਂਦੇ ਹਾਂ ਫਿਰ ਕਾਹਲੀ ਹੁੰਦੀ ਆ ਮੁੜਨ ਦੀ, ਦਸ ਵਜੇ ਦੀ ਚਾਹ ਕਰਕੇ ਜਾਣੀ ਪੈਂਦੀ ਹੈ ਜਾਂ ਫਿਰ ਕਿਸੇ ਨੂੰ ਕਹਿ ਕੇ ਜਾਣਾ ਪੈਂਦਾ, ਫਿਰ ਦੋ ਵਜੇ ਵਾਲੀ ਚਾਹ ਦੀ ਦਿੱਕਤ ਆਉਂਦੀ, ਫਿਰ ਚਾਰ ਵਜੇ ਵਾਲੀ, ਚਾਰ ਟਾਈਮ ਦੀ ਚਾਹ ਹੋ ਗਈ ਹੈ ਨਾ, ਚਲੋ ਦੋ ਵਾਰਾਂ ਤਾਂ ਤਾਂ ਹੋ ਜਾਂਦਾ ਹੈ ਨਾ। ਦੁਪਹਿਰ ਦੀ ਤੇ ਜ਼ਿਆਦਾ ਦਿੱਕਤ ਦੁਪਹਿਰ ਦੀ ਚਾਹ ਦਾ ਹੀ ਹੁੰਦਾ ਗਾ। ਲਓ ਜੀ, ਹੁਣ ਮੈਂ ਸਬਜ਼ੀ ਕੱਟ ਲਵਾਂ, ਪਿੰਦਰ ਚਲੇ ਗਿਆ, ਮੈਂ ਤੇ ਕਲੇਰ ਸਾਹਿਬ ਹੀ ਆ ਘਰ, ਤੇ ਉਹ ਕਰਦੇ ਆ ਬਣਾਉਣੇ ਆ ਖਾਣਾ। ਫਿਰ ਦਮ ਚੜ ਗਿਆ ਇਹਨੇ ਨਾਲ ਮੇਰਾ, ਜਵਾਕਾਂ ਬਿਨਾਂ ਘਰੇ ਜੀ ਵੀ ਨਹੀਂ ਲੱਗਦਾ। ਲਓ ਜੀ, ਆ ਵੀ ਸਾਂਭਦੀ ਆਪਾਂ ਟਾਈ ਵਗੈਰਾ, ਤੇ ਇੱਥੇ ਮੈਂ ਲਾ ਲਈ ਪ੍ਰੈਸ। ਦੇਖੋ ਹੁਣ ਇੱਥੇ ਬਹੁਤ ਆਸਾਨੀ ਨਾਲ ਪ੍ਰੈਸ ਕਰ ਲੈਂਦੀ ਮੈਂ, ਵਧੀਆ ਸੌਖਾ ਜਿਹਾ ਹੋ ਗਿਆ। ਹੋ ਗਏ ਤਿਆਰ?
ਹੋਰ।
ਕਿੱਥੇ ਜਾਣਾ ਅੱਜ?
ਅੱਛਾ।
ਜਾਖਲ? ਜਾਖਲ ਜਾਣਾ, ਠੀਕ ਹੈ।
ਚਾਹ ਦੇ ਚਾਹ।
ਚਾਹ ਦਵਾਂ ਤੁਹਾਨੂੰ? ਚਾਹ ਝੂਮਰ ਲਗਾ ਦਈਏ, ਝੂਮਰ। ਚਾਹ ਪੀ ਕੇ ਵਗ ਜਾਓ।
ਚਾਹ ਠੰਡੀ ਕਰ ਦੋ ਮਾੜੀ।
ਚਾਹ ਠੰਡੀ ਆ, ਪੀਣ ਵਾਲੀ ਲੈ ਕੇ ਆਈ ਹਾਂ ਮੈਂ, ਜ਼ਿਆਦਾ ਗਰਮ ਕੀਤੀ ਹੋਣੀ। ਆ ਲਓ, ਮੈਂ ਪਹਿਲਾਂ ਕੱਪੜੇ ਚੱਕਾਂ। ਉਸ ਦਾ ਤੌਲੀਆ ਕੋਈ ਉਹ ਨਾ ਕੁਛ। ਮੈਂ ਤਾਂ ਬੜੀ ਖੁਸ਼ ਹੋਈ, ਮੈਂ ਲੈ ਤਿੰਨ ਹਜ਼ਾਰ ਮਿਲ ਗਿਆ। ਆ ਕੀ ਕਰ ਲਿਆ?
ਮੈਂ ਤਿੰਨ ਹਜ਼ਾਰ ਆਪਣਾ
ਤਿੰਨ ਹਜ਼ਾਰ ਮਿਲ ਗਿਆ, ਮੈਂ ਕਿਹਾ ਐਸ਼ ਕਰਾਂਗੇ, ਐਸ਼ ਮਤਲਬ, ਐਸ਼ ਮਤਲਬ ਮੇਰੇ।
ਚਲੋ ਤੈਨੂੰ ਦੋ ਹਜ਼ਾਰ ਤਾਂ ਮਿਲਦੇ ਤਾਂ ਹੁੰਦਾ, ਹਜ਼ਾਰ ਹੋਰ ਦੇ।
ਆ ਕੀ ਮੈਨੂੰ ਤਾਂ ਲੱਗਿਆ ਵਿੱਚ।
ਕਹਿੰਦਾ ਪਤਾ ਨਹੀਂ ਕੌਣ ਕਹਿੰਦਾ, ਕਹਿੰਦਾ ਤੇਰਾ ਡੈਡੀ ਤਾਂ ਪੁਲਿਸ ਵਾਲਾ ਲੱਗਦਾ ਸੀਗਾ। ਉਹ ਪਿੰਦਰ ਕਹਿੰਦਾ ਕੱਲ, ਕਹਿੰਦਾ ਮੇਰਾ ਦੋਸਤ ਕਹਿੰਦਾ ਤੇਰਾ ਡੈਡੀ ਤਾਂ ਜਮੀ ਪੁਲਿਸ ਵਾਲਾ ਲੱਗਦਾ ਸੀ। ਮੈਂ ਹਾਈ ਪੁਲਿਸ ਹੀ ਆ।
ਤੇ ਮੈਂ ਜਾਵਾਂ ਫਿਰ? ਚੱਲ ਠੀਕ। ਗੱਡੀ ਬਾਹਰ ਕੱਢ ਕੇ।
ਲਓ ਜੀ, ਮੈਂ ਨਾ ਅਲਮਾਰੀ ਚੋਂ ਕੱਪੜੇ ਕੱਢਣ ਲੱਗੀ ਸੀ। ਕਈ ਸੂਟ ਕੱਢੇ ਨੇ, ਬੈੱਡ ਤੇ ਰੱਖ ਕੇ ਦੇਖਦੀ ਹਾਂ, ਕਿਉਂਕਿ ਮੈਂ ਜਾਣਾ ਨੌ ਤਰੀਕ ਨੂੰ ਇੱਕ ਮੈਰਿਜ ਤੇ, ਉਹਦੇ ਲਈ ਉਹ ਕਰ ਰਹੀ ਹਾਂ ਸੂਟ ਸਿਲੈਕਟ ਵੀ ਕਿਹੜਾ ਪਾਵਾਂ ਕਿਹੜਾ ਨਾ ਪਾਵਾਂ, ਕਲਰ ਵਗੈਰਾ ਵੀ ਕਰਨ ਵਾਲਾ ਗਾ ਹੈ ਨਾ। ਤੇ ਉਧਰੋਂ ਲੈਂਟਰ ਦਾ ਵੀ ਕੰਮ ਨੇੜੇ ਲੱਗਿਆ ਹੋਇਆ ਗਾ, ਤੇ ਸਮਝ ਨਹੀਂ ਕੁਛ ਵੀ ਆ ਰਹੀ। ਦਿਖਾਉਣੀ ਆ ਤੁਹਾਨੂੰ ਸੂਟ ਕੱਢਿਆ ਮੈਂ ਛੇ ਸੱਤ ਸੂਟ ਵੀ ਇਹਨਾਂ ਵਿੱਚੋਂ ਕਿਹੜੇ ਪਾਵਾਂ ਕਿਹੜੇ ਨਾ, ਕਿਹੜਾ ਪਾਵਾਂ ਕਿਹੜਾ ਨਾ ਪਾਵਾਂ, ਕੁਛ ਵੀ ਸਮਝ ਨਹੀਂ ਆਉਂਦੀ। ਉੱਧਰ ਲੈ ਕੇ ਜਾਂਦੇ ਹਾਂ ਦੂਸਰੇ ਬੈੱਡ ਤੇ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਇੱਥੇ ਬੈਠ ਕੇ ਦੇਖਦੇ ਹਾਂ ਹਾਏ, ਕਿਹੜਾ ਪਾਵਾਂ ਕਿਹੜਾ ਨਾ ਪਾਵਾਂ। ਸੱਚੀ ਗੱਲ ਹੈ ਨਾ, ਜਦੋਂ ਕਿਤੇ ਜਾਣਾ ਹੁੰਦਾ ਸੂਟਾਂ ਤੇ ਕੰਮ ਅਟਕ ਜਾਂਦਾ, ਕੀ ਪਾਈਏ ਕੀ ਨਾ ਪਾਈਏ, ਜਵੈਲਰੀ ਦਾ ਅਟਕ ਜਾਂਦਾ ਕੰਮ। ਤੇ ਕੈਮਰਾ ਸੈੱਟ ਕਰ ਲੈਣਾ ਇੱਕ ਮਿੰਟ, ਫਿਰ ਦੇਖਦੇ ਹਾਂ। ਪਰ ਇਹਨਾਂ ਵਿੱਚੋਂ ਕੁਛ ਸੂਟ ਇਹੋ ਜਿਹੇ ਨੇ ਜਿਹੜੇ ਨੂੰ ਮੈਂ ਇਸ ਵਾਰ ਆਹ ਸੀਜ਼ਨ 'ਚ ਟੱਚ ਵੀ ਨਹੀਂ ਕੀਤਾ। ਵਲੌਗ ਬਹੁਤ ਲੇਟ ਹੋਈ ਜਾ ਰਹੇ ਨੇ, ਬਣ ਲੇਟ ਰਹੇ ਨੇ, ਪਾ ਤਾਂ ਮੈਂ ਚਲੋ ਰਹੀ ਹਾਂ ਪਰ ਲੇਟ ਬਣ ਰਹੇ ਨੇ। ਇਹ ਸੂਟ ਵੀ ਮੈਨੂੰ ਬਹੁਤ ਪਿਆਰਾ ਲੱਗਦਾ, ਸੋਹਣਾ ਵੀ ਲੱਗਦਾ ਇਹ ਵਾਲਾ। ਠੀਕ ਹੈ, ਸੋਚਦੀ ਵੀ ਇਹ ਪਾ ਦੇਵਾਂ, ਫਿਰ ਉਸ ਤੋਂ ਬਾਅਦ ਜਿਹੜੇ ਡਾਰਕ ਸੂਟ ਨੇ ਉਹ ਨਹੀਂ ਪੈਣੇ। ਜੇ ਮੌਸਮ ਹੋ ਜੇ ਕੋਈ ਉਹਨਾਂ ਡਾਰਕਾਂ ਦੇ ਵਿੱਚੋਂ ਨਹੀਂ ਹੈਗਾ ਵੀ ਬਾਹਲਾ ਡਾਰਕ ਹੈ ਇਹ। ਠੀਕ ਹੈ ਜੀ, ਇਸ ਤਰ੍ਹਾਂ ਦਾ ਕਲਰ ਇਹਦਾ ਤੁਸੀਂ ਦੇਖਿਆ ਹੀ ਹੈ ਮੇਰੇ ਪਾਇਆ ਹੋਇਆ। ਬਨਾਰਸੀ ਸੂਟ ਆ, ਬਨਾਰਸੀ ਸਿਲਕ ਦੇ ਵਿੱਚ, ਪਿਓਰ ਸਿਲਕ ਦੇ ਵਿੱਚ। ਠੀਕ ਆ ਜੀ, ਬਾਕੀ ਸੋਚ ਰਹੀ ਹਾਂ ਹੁਣ ਕੁਛ ਸਮਝ ਨਹੀਂ ਆ ਰਹੀ। ਇਹ ਸੂਟ ਦਾ ਕਲਰ ਵੀ ਮੇਰਾ ਬਹੁਤ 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 ਪਿਆਰਾ, ਜਿੰਨੇ ਮਰਜ਼ੀ ਪ੍ਰੈਸ ਕਰਕੇ ਕੱਪੜੇ ਰੱਖ ਲਓ ਅਲਮਾਰੀਆਂ ਦੇ ਵਿੱਚ ਹੋ ਹੀ ਜਾਂਦੇ ਨੇ, ਪਰ ਇਹ ਲਵੈਂਡਰ ਜਿਹਾ ਕਲਰ ਮੈਨੂੰ ਬਹੁਤ ਹੀ ਪਿਆਰਾ ਲੱਗ ਰਿਹਾ, ਪਾਇਆ ਹੋਇਆ ਵੀ ਬਹੁਤ ਸੋਹਣਾ ਲੱਗਦਾ ਇਹ ਕਲਰ। ਠੀਕ ਆ ਜੀ, ਸੋਚ ਰਹੀ ਹਾਂ ਵੀ ਇਹ ਪਾ ਦਾਂ ਕੀ ਕਰਾਂ, ਕੁਛ ਨਹੀਂ ਸਮਝ ਆਉਂਦੀ। ਸੂਟ ਤਾਂ ਵਾਧੂ ਨੇ, ਪਰ ਆ ਵੀ ਸੂਟ ਨਹੀਂ ਇਸ ਵਾਰ ਮੈਂ ਪਾਇਆ ਸੀਜ਼ਨ ਦੇ ਵਿੱਚ, ਇਸ ਸੀਜ਼ਨ ਵਿੱਚ ਬਿਲਕੁਲ ਵੀ ਨਹੀਂ ਪਾਇਆ। ਆਪਣੇ ਘਰ ਦੇ ਪ੍ਰੋਗਰਾਮ 'ਚ ਮੇਰੇ ਤੋਂ ਸੂਟ ਨਹੀਂ ਚੇਂਜ ਹੋਇਆ, ਲੈਂਟਰ ਵਾਲੇ ਦਿਨ ਮੇਰੇ ਤੋਂ ਸੂਟ ਹੀ ਨਹੀਂ ਚੇਂਜ ਹੋਇਆ। ਇਹ ਦੁਪੱਟਾ, ਇਹਦੇ ਨਾਲ ਵਾਈਟ ਕਲਰ ਦੀ ਸਲਵਾਰ ਆ ਜੀ, ਬਾਟਮ, ਤੇ ਆਹ ਵਾਲਾ ਹੈਗਾ ਦਾ ਕਮੀਜ਼, ਇਹ ਵਾਲਾ। ਇਹ ਸੂਟ ਵੀ ਮੈਨੂੰ ਬਹੁਤ ਪਿਆਰਾ ਲੱਗਦਾ ਇਹ ਵਾਲਾ। ਆਹ ਦੇਖੋ, ਇਦਾਂ ਬਣਿਆ ਹੋਇਆ ਇਹਦਾ ਗਲਾ, ਇਦਾਂ ਇਹਦੇ ਬਾਜ਼ੂ, ਬਾਹਾਂ ਤੇ ਕਢਾਈ ਹੈ ਇਦਾਂ। ਸੋਚ ਰਹੀ ਹਾਂ ਵੀ ਇਹ ਪਾਵਾਂ, ਮੇਰਾ ਹੀ ਕੰਮ ਵੱਧ ਜਾਣਾ ਹੁਣ ਜਿਵੇਂ ਖੋਲ ਖੋਲ ਕੇ ਦੇਖੂੰਗੀ ਨਾ, ਮੇਰਾ ਹੀ ਕੰਮ ਵੱਧ ਜਾਣਾ। ਮੈਂ ਤੁਹਾਨੂੰ ਐਂ ਦਿਖਾਉਣੀ ਹੈਗੀ, ਦੱਸਿਓ ਤੁਸੀਂ ਵੀ। ਮੈਨੂੰ ਤਾਂ ਕੁਛ ਨਹੀਂ ਸੁੱਝ ਰਿਹਾ ਹੈਗਾ ਵੀ ਕਿਹੜਾ ਪਾਵਾਂ, ਕਿਹੜਾ ਨਹੀਂ ਪਾਵਾਂ, ਜਾਂ ਫਿਰ ਇਹ ਵਾਲਾ ਪਾਵਾਂ, ਇਹ ਵਾਲਾ। ਇਹ ਥੋੜਾ ਜ਼ਿਆਦਾ ਸਿੰਪਲ ਜਿਹਾ, ਇਹ ਬਹੁਤ ਜ਼ਿਆਦਾ ਸਿੰਪਲ ਜਿਹਾ। ਇੱਕ ਇਹਦੀ ਮੈਨੂੰ ਸਲਵਾਰ ਨਹੀਂ ਪਸੰਦ, ਕਰੇਬ ਦੇ ਵਿੱਚ ਹੈਗੀ ਇਸ ਤਰ੍ਹਾਂ। ਠੀਕ ਹੈ, ਸੂਟ ਤਾਂ ਸੋਹਣਾ ਲੱਗਦਾ ਪਾਇਆ ਹੋਇਆ, ਬਹੁਤ ਸੋਹਣਾ ਲੱਗਦਾ, ਤੁਸੀਂ ਦੇਖਿਆ ਹੀ ਆ। ਤੇ ਸਲਵਾਰ ਤੋਂ ਉਹ ਆ ਇਹ ਕੀਤਾ ਹੋਇਆ ਇਹਨੂੰ ਮੈਂ, ਹਾਏ ਕੱਪੜਿਆਂ 'ਚ ਵਲ। ਦੇਖੋ ਇਹ ਵਾਲਾ, ਇਹ ਤਾਂ ਮੇਰਾ ਫੇਵਰੇਟ ਕਲਰ we and hand work ਬਹੁਤ ਹੀ ਪਿਆਰਾ ਜਿਹਾ ਇਹਦਾ ਹੈਂਡ ਵਰਕ ਆ। ਪਰ ਮੈਂ ਕਾਫੀ ਜ਼ਿਆਦਾ ਮੈਰਿਜ ਤੇ ਪਾ ਚੁੱਕੀ ਆਂਗੀ, ਤਾਂ ਕਰਕੇ ਐਂ ਲੱਗਦਾ ਵੀ ਇਹ ਵੀ ਨਾ ਪਾਵਾਂ, ਕਿਉਂਕਿ ਇਹਦਾ ਦੁਪੱਟਾ, ਕਮੀਜ਼ ਤਾਂ ਇਹਦਾ ਹੈ ਹੀ ਪਿਆਰਾ, ਤੇ ਇਹਦਾ ਜਿਹੜਾ ਦੁਪੱਟਾ ਗਾ, ਵਾਓ, ਦੇਖੋ ਇਹਦਾ ਦੁਪੱਟਾ ਬਹੁਤ ਹੀ ਪਿਆਰਾ ਦੁਪੱਟਾ ਇਹਦਾ, ਤੇ ਵਿਆਹਾਂ ਵਾਲਾ ਹੀ ਸੂਟ ਆ ਇਹ, ਹਨਾ। ਇਹ ਵੀ ਬਹੁਤ ਸੋਹਣਾ, ਬਾਟਮ ਇਹਦੀ ਪਲੇਨ ਆ। ਤੇ ਇੱਕ ਸੂਟ ਹੈਗਾ ਇਹ ਵਾਲਾ, ਇਹ ਵਾਲਾ, ਤੇ ਇਹ ਪਾਵਾਂ ਇਹ ਵਾਲਾ ਮਹਿਰੂਨ ਕਲਰ ਦੇ ਵਿੱਚ ਇਹ ਵਾਲਾ ਹੈਗਾ, ਠੀਕ ਆ। ਇਹਦੇ ਦੁਪੱਟੇ ਤੇ ਵੀ ਲੇਸ ਵਗੈਰਾ ਇਹ ਲੱਗੀ ਹੋਈ ਇਦਾਂ ਦੀ, ਠੀਕ ਹੈ। ਇਹ ਵੀ ਪਰ ਪਿਆਰਾ, ਥੋੜਾ ਜਿਹਾ ਕਲਰ ਜ਼ਿਆਦਾ ਆ ਮਹਿਰੂਨ ਆ। ਬਾਟਮ ਇਹਦੀ ਵੀ ਪਲੇਨ ਆ ਐਂਡ ਹੈਗਾ ਲਾਸਟ ਤੇ ਰੈੱਡ। ਬਾਕੀ ਤਾਂ ਮੈਂ ਹਜੇ ਕੱਢੇ ਨਹੀਂ, ਕੁਛ ਕੀ ਕੱਢੇ ਨੇ, ਮੈਂ ਕਿਹਾ ਚਲੋ ਦੇਖਦੀ ਹਾਂ। ਇਹ ਮੈਨੂੰ ਬਹੁਤ ਪਿਆਰਾ ਲੱਗਦਾ, ਇਹਦੀ ਫਿਟਿੰਗ ਵਗੈਰਾ, ਕੱਪੜਾ। ਇਹ ਹੈਗਾ ਪਿਓਰ ਸ਼ਿਫੋਨ ਦੇ ਵਿੱਚ, ਪਿਓਰ ਸ਼ਿਫੋਨ ਦੇ ਵਿੱਚ ਇਹ ਵਾਲਾ ਸੂਟ। ਠੀਕ ਆ,
ਆ ਨਹੀਂ।
ਆ ਗਈ ਜੀ, ਆ ਗਈ, ਇੱਕ ਮਿੰਟ ਜੀ। ਮੈਨੂੰ ਫੋਨ ਤਾਂ ਕਰ ਲੈਂਦੇ ਇੱਕ ਵਾਰ, ਮੈਂ ਸਮਾਨ ਮੰਗਾਉਣਾ ਸੀ ਤੁਹਾਡੇ ਤੋਂ।
ਮੈਂ ਤਾਂ ਰੋਟੀ ਗੁਰਦੁਆਰੇ ਖਾ ਲਈ, ਤੇਰਾ ਭਰਾ ਬਣਾ ਕੇ ਗਿਆ ਸੀ ਅੱਜ।
ਵੈਰੀ ਗੁੱਡ, ਕਰਮ ਵਾਲਿਆਂ ਨੂੰ ਮਿਲਦੀ ਹੈ ਕਿ ਨਹੀਂ?
ਹੂੰ।
ਲਓ ਜੀ, ਇਹ ਹੈਗਾ ਸ਼ਿਫੋਨ ਦਾ। ਮੈਂ ਤਾਂ ਕਨਫਿਊਜ਼ ਹੋਈ ਪਈ ਆਂ, ਕੀ ਕਰਾਂ।
ਹਾਂ।
ਨੌਂ ਤਰੀਕ ਨੂੰ ਮੈਰਿਜ ਤੇ ਕਿਹੜਾ ਸੂਟ ਪਾਵਾਂ? ਹੂੰ ਪਾਵਾਂ। ਤੁਹਾਡਾ ਤਾਂ ਕੁੜੀਆਂ ਦਾ ਕੁੜੀਆਂ ਦਾ ਲੇਡੀਜ਼ ਦਾ ਇਹੀ ਫੰਡਾ ਹੁੰਦਾ ਵੀ ਕਿਹੜਾ ਸੂਟ ਪਾਈਏ। ਹਾਏ ਹਾਏ, ਆ ਵੀ ਸ਼ਿਫੋਨ ਦਾ ਵੀ ਸੋਹਣਾ ਹੈ ਨਾ ਸੂਟ। ਮੈਨੂੰ ਹੀ- ਮੇਰਾ ਹੀ ਕੰਮ ਵਧੂਗਾ, ਮੈਨੂੰ ਹੀ ਤੈਅ ਕਰਨੀ ਪਊਗੀ ਬਾਅਦ ਦੇ ਵਿੱਚ, ਔਖਾ ਕੰਮ ਆ। ਐਨਕ ਨਾਲ ਮੇਰੀ ਨਿਗਾਹ ਹੋ ਲੱਗੇ ਨਹੀਂ ਤਾਂ ਅੱਖਾਂ ਹੀ ਮੀਚੀ ਜਾਂਦੀਆਂ ਨੇ। ਲਾ ਕੇ ਰੱਖੇ, ਤੁਹਾਡੇ ਵੀ ਲਵਾ ਕੇ ਲਿਆਉਣੀ ਐਨਕ।
ਹੋਰ ਉਹਨਾਂ ਗੱਡੀ ਨੀ ਚੱਲਦੀ।
ਸਹੀ ਗੱਲ ਆ। ਦੇਖੋ, ਬਹੁਤ ਪਿਆਰਾ ਸੂਟ ਆ ਤੇ ਪ੍ਰੈਸ ਕਰਕੇ ਰੱਖ ਦਿੰਦੇ ਮੈਂ, ਉਵੇਂ ਹੋ ਜਾਂਦੇ ਨੇ, ਤਾਂ ਕਰਕੇ ਫਿਰ ਮੈਂ ਰੱਖਦੀ ਨਹੀਂ ਪ੍ਰੈਸ ਕਰਕੇ। ਮੈਂ ਕਿਹਾ ਚਲੋ ਟਾਈਮ ਤੇ ਕਰਨੀ ਤਾਂ ਪੈਂਦੀ ਆ, ਹਨਾ। ਤੇ ਉਸ ਤੋਂ ਬਾਅਦ ਜਿਹੜਾ ਇਹ ਵਾਲਾ ਸੂਟ ਆ, ਦੱਸੋ, ਪਤਾ ਸੱਚ ਦੱਸਾਂ ਤੁਹਾਨੂੰ ਕੀ ਆ, ਹਨਾ, ਪਰ ਮੈਨੂੰ ਇਹ ਵੀ ਹੈ ਵੀ ਮੈਂ ਸੀਜ਼ਨ ਦੇ ਵਿੱਚ, ਇਸ ਸਰਦੀ ਦੇ ਵਿੱਚ ਇਹਨਾਂ ਚੋਂ ਕੋਈ ਵੀ ਸੂਟ ਨਹੀਂ ਪਾਇਆ, ਨਾ ਮਹਿਰੂਨ ਪਾਇਆ, ਨਾ ਮੈਂ ਅ- ਜਿਹੜਾ ਲੈਮਨ ਕਲਰ ਦਾ ਪਾਇਆ, ਨਾ ਉਹ ਵਾਲਾ ਫਰੋਜ਼ੀ ਪਾਇਆ, ਅਹ ਠੀਕ ਆ, ਸਰਦਈ ਸੌਰੀ, ਨਾ ਵਾਲਾ ਰੈੱਡ ਸ਼ਿਫੋਨ ਦਾ ਪਾਇਆ, ਨਾ ਵਾਲਾ ਜਿਹੜਾ ਪਰਪਲ ਕਲਰ ਦਾ ਇਹ ਪਾਇਆ, ਹਨਾ, ਠੀਕ ਹੈ ਨਾ, ਬਿਲਕੁਲ ਆ ਮੈਂ ਪੈਰਟ ਕਲਰ ਦਾ ਜਿਹੜਾ ਵਾਈਟ ਬਾਟਮ ਦੇ ਨਾਲ ਆ, ਇਹ ਵਾਲਾ ਪਾਇਆ। ਕਨਫਿਊਜ਼ ਹੋਈ ਪਈ ਆ ਵੀ ਮੈਂ ਇਹਨਾਂ ਚੋਂ ਹੀ ਪਾ ਲਵਾਂ, ਕਿਉਂਕਿ ਇਹ ਮੈਂ ਬਿਲਕੁਲ ਵੀ ਪਾਏ ਨਹੀਂ ਹੈਗੇ, ਪਰ ਮੈਨੂੰ ਇਹ ਆ ਵੀ ਹਨਾ ਮੈਂ ਇਹ ਵਾਲਾ ਵੀ ਪਾਵਾਂ, ਕਿਉਂਕਿ ਇਹ ਵੀ ਇਹ ਵੀ ਮੈਨੂੰ ਬਹੁਤ ਪਿਆਰਾ ਲੱਗਦਾ ਆ ਸੂਟ ਆ ਜਿਹੜਾ ਮੇਰਾ, ਹਨਾ, ਇਹ ਵੀ ਮੈਨੂੰ ਬਹੁਤ ਪਿਆਰਾ ਲੱਗਦਾ ਹੈਗਾ ਇਹ ਵਾਲਾ, ਇਹ ਵੀ ਬਹੁਤ ਪਿਆਰਾ ਲੱਗਦਾ। ਦੇਖਦੀ ਹਾਂ, ਕਲੇਰ ਸਾਹਿਬ ਨੂੰ ਵੀ ਪੁੱਛੂ, ਬਾਕੀ ਤੁਸੀਂ ਵੀ ਦੱਸਿਓ ਇਹਨਾਂ ਵਿੱਚੋਂ ਮੈਂ ਕਿਹੜਾ ਸੂਟ ਪਾ ਕੇ ਜਾਵਾਂ। ਹੈ ਮਤਲਬ ਮੈਰਿਜ ਦਾ ਇਸ ਤਰ੍ਹਾਂ ਦਾ ਪ੍ਰੋਗਰਾਮ ਆ, ਉਹ ਮੈਰਿਜ ਪਹਿਲਾਂ ਹੋ ਜੂ, ਅਸੀਂ ਪਾਰਟੀ ਤੇ ਜਾਣਾ, ਠੀਕ ਹੈ ਜੀ, ਤੇ ਨਵੇਂ ਵਿਆਹੇ ਜੋੜੇ ਨੂੰ ਆਸ਼ੀਰਵਾਦ ਦੇਣ, ਸ਼ਗਨ ਦੇਣ, ਠੀਕ ਹੈ ਜੀ, ਪਾਰਟੀ ਤੇ ਜਾਣਾ। ਤੇ ਦੱਸਿਓ ਮੈਨੂੰ ਕਮੈਂਟ ਕਰਕੇ ਤੁਸੀਂ ਵੀ ਜਰੂਰ ਵੀ ਮੈਂ ਨੌਂ ਤਰੀਕ ਨੂੰ ਜਾਣਾ ਹਜੇ ਤਾਂ, ਵੀ ਇਹਨਾਂ ਵਿੱਚ ਮੈਂ ਕਿਹੜਾ ਸੂਟ ਪਾਵਾਂ, ਠੀਕ ਹੈ ਜੀ, ਜਰੂਰ ਦੱਸਿਓ ਮੈਨੂੰ। ਓਕੇ, ਠੀਕ ਹੈ ਜੀ, ਮਿਲਦੇ ਕੱਲ ਨੂੰ ਵਧੀਆ ਜੀ ਬਲੌਗ ਦੇ ਨਾਲ। ਤੇ ਬਾਕੀ ਪਲੀਜ਼ ਸਾਰੇ ਜਾਣੇ ਲਾਈਕ ਕਰ ਦਿਆ ਕਰੋ ਵੀਡੀਓ ਨੂੰ, ਤੇ ਜਿਹੜੇ ਕਮੈਂਟ ਕਰਦੇ ਹੋ ਕਮੈਂਟ ਵੀ ਲਾਈਕ ਕਰ ਦਿਆ ਕਰੋ। ਠੀਕ ਹੈ ਜੀ, ਮਿਲਦੇ ਆ ਫਿਰ ਕੱਲ ਨੂੰ ਵਧੀਆ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.